ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਟਰਾਲੀ ਚੋਰਾਂ ਬਾਰੇ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਭਗਵੰਤ ਮਾਨ ਨੇ ਕੇਜਰੀਵਾਲ ਦੇ ਕਹਿਣ ਤੇ ਤੇ ਉੱਤੋਂ ਬੀਜੇਪੀ ਦੇ ਕਹਿਣ ਤੇ ਅੰਦੋਲਨ ਖਦੇੜਿਆ, ਉਹਨੂੰ ਢਾਇਆ, ਢਹਿ ਢੇਰੀ ਕੀਤਾ, ਉਹਦੇ ਤੇ ਪੀਲਾ ਪੰਜਾ, ਜੇਸੀਬੀ ਮਸ਼ੀਨਾਂ ਚਲਾਈਆਂ, ਬੁਲਡੋਜ਼ਰ ਚਲਾਏ, ਸਾਰਾ ਮੋਰਚਾ ਤਹਿਸ ਨਹਿਸ ਕਰ ਦਿੱਤਾ। ਉਸ ਮੋਰਚੇ 'ਚੋਂ ਇੱਕ ਬੜੀ ਵੱਡੀ ਆਵਾਜ਼ ਆਈ ਕਿ ਸਾਡਾ ਕਰੋੜਾਂ ਰੁਪਏ ਦਾ ਸਮਾਨ ਚੋਰੀ ਹੋ ਗਿਆ। ਇਹਦੇ ਵਿੱਚ ਟਰਾਲੀਆਂ ਸੀ, ਇਹਦੇ ਵਿੱਚ ਟਰੈਕਟਰ ਸੀ, ਇਹਦੇ 'ਚ ਉਹਨਾਂ ਦੇ ਲਾਏ ਕੂਲਰ ਸੀ, ਉਹਨਾਂ ਦੇ ਗੈਸ ਦਾ ਕੁਕਿੰਗ ਦਾ ਅਰੇਂਜਮੈਂਟ, ਉਹਨਾਂ ਦੇ ਭਾਂਡੇ ਸੀ, ਆਦਿ ਸੀਗਾ ਸਮਾਨ। ਲੇਕਿਨ ਕਿਸੇ ਸਰਕਾਰ ਨੇ ਐਡੇ ਵੱਡੀ ਚੋਰੀ, ਇੱਕ ਮਤਲਬ ਬਲੇਟੈਂਟ ਦਿਨ ਦਿਹਾੜੀ ਚੋਰੀ ਦਾ ਕੋਈ ਕੋਗਨੀਜੈਂਸ ਨਹੀਂ ਲਈ, ਕੋਈ ਇਹਦਾ ਨੋਟਿਸ ਨਹੀਂ ਲਿਆ। ਤੇ ਹੁਣ ਆਪ 2 ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਨਾਭੇ ਦੇ ਐਗਜ਼ੈਕਟਿਵ ਅਫਸਰ ਗੁਰਚਰਨ ਸਿੰਘ ਦੇ ਸਰਕਾਰੀ ਘਰ ਚੋਂ ਇਹ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਵਾ ਇਨ ਪਬਲਿਕ ਡੋਮੇਨ, ਮੀਡੀਆ ਦੇ ਸਾਹਮਣੇ। ਔਰ ਉਸ ਤੋਂ ਪਹਿਲਾਂ ਬਹੁਤ ਸਾਰੇ ਨੌਜਵਾਨਾਂ ਨੇ, ਐਸਕੇਐਮ ਦੇ ਨੌਜਵਾਨਾਂ ਨੇ, ਭਾਰਤੀ ਕਿਸਾਨ ਦੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਵੀਡੀਓਜ਼ ਲਿਆਂਦੀਆਂ ਕਿ ਇੱਥੋਂ ਘਨੌਰ ਦੇ ਐਮਐਲਏ ਦੇ ਚੇਲੇ ਚਾਪਟਿਆਂ ਦੇ ਘਰਾਂ ਦੇ ਵਿੱਚ ਟਰਾਲੀਆਂ ਖੜੀਆਂ ਨੇ, ਇਹ ਸਾਡੀਆਂ ਟਰਾਲੀਆਂ ਕਿਰਪਾ ਕਰਕੇ ਬਰਾਮਦ ਕੀਤੀਆਂ ਜਾਣ। 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਪੁਲਿਸ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ, ਕਿਉਂਕਿ ਉਹਨਾਂ ਤੇ ਦਬਾਅ ਸੀਗਾ ਕਿ ਤੁਸੀਂ ਇਸ ਗੱਲ ਦਾ ਤੁਸੀਂ ਨੋਟਿਸ ਹੀ ਨਹੀਂ ਲੈਣਾ। ਆ ਹੁਣ ਜਦੋਂ ਦਾ ਨਾਭੇ ਦੇ ਈਓ ਦੇ ਘਰੋਂ ਉਹ ਟਰਾਲੀਆਂ ਦਾ ਸਮਾਨ ਚੋਰੀ ਹੋਇਆ, ਉਦੋਂ ਪਤਾ ਲੱਗਣ ਲੱਗ ਗਿਆ ਕਿ ਇਹ ਟਰਾਲੀ ਚੋਰ ਨੇ। ਇਹ ਨਾਰਾ ਪੰਜਾਬ ਦੇ ਵਿੱਚ ਬਹੁਤ ਚੱਲਿਆ ਕਿ ਟਰਾਲੀ ਚੋਰ ਨੇ, ਆਮ ਆਦਮੀ ਪਾਰਟੀ ਦੇ ਲੀਡਰ, ਇਹਨਾਂ ਦੇ ਜਿਹੜੇ ਵਰਕਰ ਨੇ, ਇਹ ਟਰਾਲੀ ਚੋਰ ਨੇ। ਔਰ ਇਸ ਨਾਰੇ ਨੇ ਇਹਨਾਂ ਨੂੰ ਬੜਾ ਸ਼ਰਮਸਾਰ ਕੀਤਾ। ਔਰ ਦੋਸਤੋ, ਇਹ ਅੰਦੋਲਨ ਭਗਵੰਤ ਮਾਨ ਨੂੰ ਉਠਾਉਣ ਦੀ ਲੋੜ ਕੀ ਸੀਗੀ? ਸਾਰਾ ਕਿਸਾਨ ਦੀਆਂ ਮੰਗਾਂ, ਕਿਸਾਨਾਂ ਦੀਆਂ ਜਥੇਬੰਦੀਆਂ ਤੇ ਉਹਨਾਂ ਦਾ ਅੰਦੋਲਨ ਗਵਰਨਮੈਂਟ ਆਫ ਇੰਡੀਆ ਤੇ ਮੋਦੀ ਸਰਕਾਰ ਦੇ ਖਿਲਾਫ ਜਾ ਰਿਹਾ ਸੀ। ਦਿੱਲੀ ਜਾਣਾ ਸੀ ਉਹਨਾਂ ਨੇ। ਬੜੇ ਸੋਹਣੇ ਸ਼ਾਂਤਮਈ ਬੈਠੇ ਸੀਗੇ, ਸੜਕਾਂ ਤੋਂ ਲੋਕਾਂ ਦੀ ਆਵਾਜਾਈ ਜਾ ਰਹੀ ਸੀ, ਕਿਸੇ ਨੂੰ ਝਰੀਟ ਵੀ ਨਹੀਂ ਵੱਜੀ। ਲੇਕਿਨ ਇਹਨਾਂ ਨੇ ਮਿੱਥ ਕੇ ਜਿਹੜਾ ਇਹ ਅੰਦੋਲਨ ਖਦੇੜਿਆ, ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਬੀਜੇਪੀ ਦੇ ਕਹਿਣ ਦੇ ਉੱਤੇ ਕੀਤਾ ਗਿਆ, ਕਿਉਂਕਿ ਇਹਨਾਂ ਦੀ ਸੰਘੀ ਜਿਹੜੀ ਆ ਉਹ ਸ਼ਰਾਬ ਘੁਟਾਲਿਆਂ 'ਚ, ਕਲਾਸਰੂਮ ਘੁਟਾਲਿਆਂ 'ਚ, 2-2 ਹਜ਼ਾਰ ਕਰੋੜ ਦੇ ਘੁਟਾਲਿਆਂ 'ਚ ਈਡੀ ਤੇ ਸੀਬੀਆਈ ਜ਼ਰੀਏ ਬੀਜੇਪੀ ਦੇ ਹੱਥਾਂ 'ਚ ਆ। ਜਿਵੇਂ ਅਮਿਤ ਸ਼ਾਹ ਹੋਮ ਮਿਨਿਸਟਰ ਨੇ ਪਾਰਲੀਮੈਂਟ 'ਚ ਕਿਹਾ ਸੀ ਨਾ ਕਿ जो लोग पंजाब में अलग बात करते थे, गर्म ख्याली थे, हमने उनको एनएसए लगवा करके डिब्रूगढ़ की जेल में भेज दिया, वहां पर अब बैठ के गुरु ग्रंथ साहब जी का पाठ करो। ਉਹ ਵੀ ਉਹਨਾਂ ਨੇ ਲਗਵਾਇਆ ਸੀ ਇਹਨਾਂ ਦੇ ਕਹਿਣ ਤੋਂ। ਸੋ ਮੈਂ ਬਹੁਤ ਵਾਰ ਕਿਹਾ ਕਿ ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਇਹ ਇਸੇ ਇੱਕ ਸਿੱਕੇ ਦਾ ਪਹਿਲੂ ਬੀਜੇਪੀ ਆ ਜਦ ਪੰਜਾਬ ਪ੍ਰਤੀ ਕੋਈ ਗੱਲ ਆਉਂਦੀ ਆ, ਉਸੇ ਸਿੱਕੇ ਦਾ ਦੂਸਰਾ ਪਹਿਲੂ ਕੇਜਰੀਵਾਲ ਤੇ ਭਗਵੰਤ ਮਾਨ ਨੇ। ਇਹ ਐਂਟੀ ਫਾਰਮਰ ਸਾਬਤ ਹੋ ਚੁੱਕੇ ਨੇ। ਮੰਗਾਂ ਤਾਂ ਸਾਡੀਆਂ ਇਹਨਾਂ ਨੇ ਕੀ ਮੰਨਣੀਆਂ ਸੀ, ਸਾਡੇ ਉੱਤੇ ਬੁਲਡੋਜ਼ਰ ਤੇ ਜੇਸੀਬੀਆਂ ਚੜ੍ਹਾਤੀਆਂ ਤੇ ਸਾਡਾ ਸਮਾਨ ਚੋਰੀ ਕਰ ਲਿਆ। ਮੈਂ ਨਹੀਂ ਕਿਤੇ ਦੇਖਿਆ ਕਿਸੇ ਵੀ ਜਮਹੂਰੀਅਤ ਦੇ ਵਿੱਚ ਕਿ ਇਸ ਵੱਡੇ ਪੱਧਰ ਤੇ ਮਾਸ ਲਾਰਜ ਸਕੇਲ ਚੋਰੀ ਹੋਈ ਹੋਵੇ ਤੇ ਕੋਈ ਪੁੱਛਣ ਵਾਲਾ ਹੀ ਨਾ ਹੋਵੇ, ਕਿਸੇ ਇੱਕ ਬੰਦੇ ਨੂੰ ਬੁਲਾ ਕੇ ਕੋਈ ਕੁਐਸਚਨਿੰਗ ਨਾ ਕੀਤੀ ਹੋਵੇ, ਇਹਦੇ ਨਾਲੋਂ ਸ਼ਰਮ ਦੀ ਗੱਲ ਨਹੀਂ ਹੋ ਸਕਦੀ। ਔਰ ਇੱਥੇ ਕਹਿੰਦੇ ਨੇ ਕਿ ਪੁਲਿਸ ਸਟੇਟ। ਹੋਰ ਪੁਲਿਸ ਸਟੇਟ ਕੀ ਹੁੰਦੀ ਆ ਕਿ ਤੁਸੀਂ ਜਦੋਂ ਪੁਲਿਸ ਨੂੰ ਇੰਨੇ ਅਧਿਕਾਰ ਦੇ ਦਿਓ ਕਿ ਤੁਹਾਡੀ ਕੋਈ ਪੁੱਛਗਿੱਛ ਨਹੀਂ ਗੀ, ਤੁਸੀਂ ਚੋਰਾਂ ਨੂੰ ਸ਼ਹਿ ਦਿਓ, ਚੋਰਾਂ ਤੋਂ ਸਮਾਨ ਚੋਰੀ ਕਰਵਾਓ, ਉਹਨਾਂ ਤੇ ਕੋਈ ਪਰਚਾ ਦਰਜ ਨਾ ਕਰੋ, ਤੁਸੀਂ ਲੋੜ ਪਵੇ ਤਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਬੰਦੇ ਫੜ ਕੇ ਮਾਰ ਦਿਓ, ਤੁਹਾਨੂੰ ਲੋੜ ਪਵੇ ਤਾਂ ਜੋ ਤੁਸੀਂ ਕਰ ਸਕਦੇ ਹੋ ਕਰ ਲਓ, ਅਸੀਂ ਤੁਹਾਡੀ ਹਿਫਾਜ਼ਤ ਕਰਾਂਗੇ। ਇਸੇ ਨੂੰ ਪੁਲਿਸ ਸਟੇਟ ਕਹਿੰਦੇ। ਜਦੋਂ ਆਮ ਨਾਗਰਿਕ ਦੇ ਹਕੂਕ ਖੋਏ ਜਾਂਦੇ ਨੇ, ਬੋਲਣ ਦਾ ਅਧਿਕਾਰ ਖੋਇਆ ਜਾਂਦਾ ਵਾ, ਪੀਸਫੁਲ ਪ੍ਰੋਟੈਸਟ ਦਾ, ਸ਼ਾਂਤਮਈ ਅੰਦੋਲਨ ਕਰਨ ਦਾ ਅਧਿਕਾਰ ਖੋਇਆ ਜਾਂਦਾ, ਇਸੇ ਨੂੰ ਹੀ ਪੁਲਿਸ ਸਟੇਟ ਕਹਿੰਦੇ ਨੇ। ਇਸ ਲਈ ਮੇਰੇ ਵੀਰੋ, ਅੱਜ ਮੈਂ ਇੱਕ ਨਵਾਂ ਨਾਰਾ ਦੇਣ ਲੱਗਿਆ ਤੁਹਾਨੂੰ, ਟਰਾਲੀ ਚੋਰ ਗੱਦੀ ਛੋੜ। ਤੁਹਾਡਾ ਕੋਈ ਰਾਈਟ ਨਹੀਂਗਾ। ਪੰਜਾਬ ਇੱਕ ਐਗਰੇਰੀਅਨ ਸਟੇਟ ਆ, ਪੰਜਾਬ ਕਿਸਾਨਾਂ ਦੀ ਇੱਕ ਸਟੇਟ ਆ, 70% ਤੋਂ ਇਕਨੋਮੀ ਐਗਰੀਕਲਚਰ, ਖੇਤੀ ਵਿਵਸਥਾ ਨਾਲ ਚੱਲਦੀ ਆ। ਤੁਸੀਂ ਸਾਡੇ ਕਿਸਾਨੀ ਤੇ, ਸਾਡੀ ਜ਼ਹਿਨੀਅਤ ਤੇ, ਸਾਡੀ ਮਾਨਸਿਕਤਾ ਤੇ ਹਮਲਾ ਕੀਤਾ ਵਾ। ਇਸ ਲਈ ਪੰਜਾਬ ਦੇ ਬਹਾਦਰ ਨੌਜਵਾਨਾਂ ਨੂੰ, ਜਿਹੜੇ ਜ਼ੀ ਹੋਸ਼ ਵਿਅਕਤੀ ਨੇ, ਜਿਹੜੇ ਅਖਲਾਕੀ ਨੇ, ਗੈਰਤਮੰਦ ਨੇ, ਜਿਹੜੇ ਆਪਣੇ ਅਧਿਕਾਰ ਲਈ ਲੜਨਾ ਜਾਣਦੇ ਨੇ, ਉਹਨਾਂ ਨੂੰ ਕਹੂੰਗਾ ਕਿ ਨਾਰਾ ਪ੍ਰਚਲਿਤ ਕਰੋ, ਟਰਾਲੀ ਚੋਰ ਗੱਦੀ ਛੋੜ। ਅਗਰ ਤੁਹਾਨੂੰ ਮੇਰਾ ਨਾਰਾ ਚੰਗਾ ਲੱਗਿਆ ਤੇ ਗੱਲ ਚੰਗੀ ਲੱਗੀ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੇਰੇ ਨਾਲ ਜੁੜਨ ਲਈ ਤੁਹਾਡਾ ਸਭ ਦਾ ਮੈਂ ਬੜਾ ਮਸ਼ਕੂਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।